ਵੀਡੀਓ ਸਾਂਝਾ ਕਰਕੇ ਨਰੇਸ਼ ਕਥੂਰੀਆ ਨੇ ਕੀਤਾ ਫੈਨਸ ਦਾ ਧੰਨਵਾਦ।
Thank you so much ਸਾਡੀ ਫਿਲਮ ਨੂੰ ਇੰਨਾ ਮੋਹ ਸਨੇਹ ਦੇਣ ਲਈ।
ਕੈਰੀ ਔਨ ਜੱਟਾ 3 ਫਿਲਮ ਬਣੀ ਪੰਜਾਬੀ ਸਿਨੇਮਾ ਇੰਡਸਟਰੀ ਦੀ ਰਿਕਾਰਡ ਤੋੜ ਕਮਾਈ ਕਰਨ ਵਾਲੀ ਫਿਲਮ।
ਇਹ ਰਿਕਾਰਡ ਇਹੋ ਜਿਹੇ ਨੇ ਕਿ ਜਿਹੜੇ ਅਨਬਲੀਵੇਬਲ ਸੀ, ਆਪ ਹੀ ਨਹੀਂ ਸੋਚੇ ਸੀ ਅਸੀਂ ਇੱਥੇ ਜਾ ਕੇ ਖੜਾਂਗੇ।
ਕੈਰੀ ਔਨ ਜੱਟਾ 3 ਫਿਲਮ ਜਦੋਂ ਤੋਂ ਰਿਲੀਜ਼ ਹੋਈ ਹੈ, ਦਰਸ਼ਕ ਇਸ ਫਿਲਮ ਨੂੰ ਬੇਹੱਦ ਪਸੰਦ ਕਰ ਰਹੇ ਨੇ ਤੇ ਇਸ ਫਿਲਮ ਦੇ ਚਰਚੇ ਹਰ ਪਾਸੇ ਹੋ ਰਹੇ ਹੈ। ਰੀਸੈਂਟਲੀ ਸਾਰੇ ਹੀ ਜਾਣੇ ਇਸ ਫਿਲਮ ਦੀ ਬਹੁਤ ਤਾਰੀਫ ਕਰ ਰਹੇ ਹੈ, ਜਿੱਥੇ ਨਰੇਸ਼ ਕਥੂਰੀਆ ਵੱਲੋਂ ਵੀਡੀਓ ਸਾਂਝਾ ਕਰਕੇ ਦਰਸ਼ਕਾਂ ਦਾ ਧੰਨਵਾਦ ਕੀਤਾ ਗਿਆ। ਉਹਨਾਂ ਨੇ ਫੈਨਸ ਦਾ ਧੰਨਵਾਦ ਕੀਤਾ ਹੈ ਜੋ ਇਸ ਫਿਲਮ ਨੂੰ ਨੰਬਰ 1 ਬਣਾ ਰਹੇ ਨੇ। ਉਹਨਾਂ ਨੇ ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ ਲਿਖਿਆ, "Thank you audience for giving so much love. #CarryOnJatta3." ਹੋਰ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਹੈਲੋ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਕੈਰੀ ਔਨ ਜੱਟਾ 3 ਸਿਨੇਮਾ 'ਚ ਲੱਗ ਚੁੱਕੀ ਹੈ। ਮੈਨੂੰ ਪਤਾ ਤੁਸੀਂ ਬਹੁਤ ਲੋਕ ਵੇਖ ਚੁੱਕੇ ਹੋ ਤੇ ਜਿਨ੍ਹਾਂ ਨੇ ਨਹੀਂ ਵੇਖੀ ਤਾਂ ਪਲੀਜ਼ ਜਾਓ, ਵੇਖ ਕੇ ਆਓ। ਫਿਲਮ ਨੇ ਰਿਕਾਰਡ ਤੋੜੇ ਹੀ ਨਹੀਂ, ਆਲਮੋਸਟ ਜਿਹੜੇ ਰਿਕਾਰਡ ਪਹਿਲਾਂ ਬਣੇ ਸੀ ਉਹਨਾਂ ਤੋਂ ਕਿੱਥੇ ਡਬਲ ਜਾ ਕੇ ਖੜੀ ਹੋ ਗਈ ਤੇ ਇਹ ਸਭ ਪੋਸੀਬਲ ਹੋਇਆ ਤੁਹਾਡੇ ਸਭ ਦੇ ਮੋਹ ਪਿਆਰ ਦੀ ਬਦੌਲਤ। ਤੁਸੀਂ ਜਿਹੜਾ ਸਾਡੇ ਤੇ ਵਿਸ਼ਵਾਸ ਕੀਤਾ ਹੈ, ਇਸ ਬ੍ਰਾਂਡ ਕੈਰੀ ਔਨ ਜੱਟਾ ਤੇ ਜਿਹੜਾ ਤੁਹਾਡਾ ਵਿਸ਼ਵਾਸ ਹੈ, ਉਹਦੀ ਬਦੌਲਤ ਇਹ ਸਭ ਕੁਝ ਹੋਇਆ ਹੈ। Thank you so ਮੱਚ ਸਾਡੀ ਫਿਲਮ ਨੂੰ ਇੰਨਾ ਮੋਹ ਸਨੇਹ ਦੇਣ ਲਈ। ਤੇ ਆਲਮੋਸਟ ਜਦੋਂ ਵੀ ਕੋਈ ਫਿਲਮ ਹਿੱਟ ਹੁੰਦੀ ਹੈ ਤੇ ਉਹਦੀ ਕਲੈਕਸ਼ਨ ਨੈਕਸਟ ਡੇ ਸਵੇਰ 9-10 ਵਜੇ ਤੱਕ ਪੈ ਜਾਂਦੀ ਹੈ। ਅਸੀਂ ਕਲੈਕਸ਼ਨਸ ਪਾਈ ਦੀਆਂ ਅਗਲੇ ਦਿਨ ਰਾਤ ਨੂੰ 9-10 ਵਜੇ ਤੱਕ। ਉਹਦੇ ਪਿੱਛੇ ਵਜ੍ਹਾ ਇਹ ਹੈ ਕਿ ਕਲੈਕਸ਼ਨ ਜਿਹੜੀਆਂ ਹੈਗੀਆਂ ਇੰਨੀਆਂ ਜ਼ਿਆਦਾ ਹੈ, ਅਸੀਂ ਆਪ ਨਹੀਂ ਕਦੇ ਗਿਣੀਆਂ ਇੰਨੀਆਂ, ਸਾਨੂੰ ਗਿਣਨ ਲੱਗੇ ਟਾਈਮ ਲੱਗ ਜਾਂਦਾ ਤੇ ਅਸੀਂ ਤਾਂ ਅਗਲੇ ਦਿਨ ਜਾ ਕੇ ਰਾਤ ਨੂੰ ਪਾਈ ਦੀਆਂ। ਤੇ ਡੇਲੀ ਇੱਕ ਨਵਾਂ ਰਿਕਾਰਡ ਬਣਦਾ ਪਿਆ ਕਿ ਇਹ ਰਿਕਾਰਡ ਇਹੋ ਜਿਹੇ ਨੇ ਕਿ ਜਿਹੜੇ ਅਨਬਲੀਵੇਬਲ ਸੀ, ਆਪ ਹੀ ਨਹੀਂ ਸੋਚੇ ਸੀ ਅਸੀਂ ਇੱਥੇ ਜਾ ਕੇ ਖੜਾਂਗੇ ਤੇ ਇਹ ਤੁਸੀਂ ਪਹੁੰਚਾਇਆ ਜੀ ਇੱਥੇ ਇਸ ਮੁਕਾਮ ਤੇ। ਕੈਰੀ ਔਨ ਜੱਟਾ 3 ਨੂੰ ਸਾਡੇ ਲਈ ਆਪ ਇੱਕ ਚੈਲੰਜ ਖੜਾ ਹੋ ਗਿਆ ਕਿ ਇਹ ਟੁੱਟੂ ਕਿਵੇਂ ਹੁਣ ਜਾ ਕੇ ਅੱਗੇ। ਇੱਕ ਪੰਜਾਬ ਦੇ ਵਿੱਚ ਤਾਂ ਚਲੋ ਫਿਲਮ ਪੰਜਾਬੀ ਚੱਲਦੀ ਹੈ, ਦਿੱਲੀ ਵੀ ਚੱਲਦੀ ਹੈ। ਇਸ ਵਾਰ ਇਹ ਫਿਲਮ ਹਿੰਦੁਸਤਾਨ ਦੇ ਉਹਨਾਂ ਸੈਂਟਰਾਂ 'ਚ ਜਾ ਕੇ ਮਤਲਬ ਧਮਾਲ ਮਚਾ ਰਹੀ ਹੈ ਜਿੱਥੇ ਕਦੇ ਪੰਜਾਬੀ ਫਿਲਮ ਸੋਚ ਵੀ ਨਹੀਂ ਸਕਦੇ। ਚੇਨਈ ਜਿੰਨੇ ਸ਼ੋਅ ਹੈ ਸਭ ਹਾਊਸਫੁੱਲ, ਹੈਦਰਾਬਾਦ ਸਭ ਹਾਊਸਫੁੱਲ, ਬੈਂਗਲੌਰ ਜਿੰਨੇ ਸ਼ੋਅ ਹਾਊਸਫੁੱਲ, ਬੰਬੇ ਹਮੇਸ਼ਾ ਵੱਡੀ ਤੋਂ ਵੱਡੀ ਫਿਲਮ ਇੱਕ ਹਫਤਾ ਜਾਂ ਬਹੁਤ ਵੱਡੀ ਹਿੱਟ ਹੋ ਜੇ 2 ਹਫਤੇ ਮਸਾਂ, ਸੈਕੰਡ ਵੀਕ ਮਸਾਂ ਹੀ ਐਂਟਰ ਹੁੰਦੀ ਹੈ, ਉੱਥੇ ਫਿਲਮ ਦੇ ਸ਼ੋਅ ਵਧਾਏ ਜਾਂਦੇ ਆ, ਮਤਲਬ ਵਧਾਏ ਜਾ ਰਹੇ ਹਨ ਸਾਡੀ ਫਿਲਮ ਦੇ। ਤੇ ਕਲੈਕਸ਼ਨਸ ਇੰਨੀਆਂ ਕਿ ਜਿੰਨੀਆਂ ਅੱਜ ਤੱਕ ਇੱਕ ਛੋਟੀ ਮੋਟੀ ਪੰਜਾਬੀ ਫਿਲਮ ਦੇ ਪੰਜਾਬ 'ਚੋਂ ਕਲੈਕਸ਼ਨਸ ਆਉਂਦੀਆਂ, ਉਹ ਕੱਲੀ ਬੰਬੇ ਦੀਆਂ, ਦਿੱਲੀ ਗਾਹ ਪਾਇਆ ਪਿਆ। ਤੇ ਇਹ ਐਡਾ ਮੋਹ ਪਿਆਰ ਸਾਡੀ ਫਿਲਮ ਨੂੰ ਦੇਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜਿਹਨੇ ਜਿਹਨੇ ਕੈਰੀ ਔਨ ਜੱਟਾ 3 ਨਹੀਂ ਵੇਖੀ ਤਾਂ ਪਲੀਜ਼ ਵੇਖ ਕੇ ਆਓ। ਇੱਕ ਬਹੁਤ ਹੀ ਛੋਟਾ ਜਿਹਾ ਬੂਟਾ ਲਾਇਆ ਸੀ 2012 ਚ ਕੈਰੀ ਔਨ ਜੱਟਾ 1, ਅੱਜ ਤੁਸੀਂ ਵਧਾ ਕੇ ਐਡਾ ਵੱਡਾ ਬਣਾਤਾ ਤੀਜੀ ਫਰੈਂਚਾਈਜ਼ੀ ਤੱਕ ਇਸ ਫਿਲਮ ਨੂੰ। ਤੇ ਅਸੀਂ ਕੰਟੀਨਿਊ ਤੁਹਾਡਾ ਐਂਟਰਟੇਨਮੈਂਟ ਕਰੀ ਜਾਵਾਂਗੇ ਆਪਦੀ ਫਰੈਂਚਾਈਜ਼ੀ ਦੇ ਵਿੱਚ। ਤੁਸੀਂ ਜਿਹਨੇ ਜਿਹਨੇ ਹਾਲੇ ਤੱਕ ਫਿਲਮ ਨਹੀਂ ਵੇਖੀ ਤਾਂ ਪਲੀਜ਼ ਵੇਖ ਕੇ ਆਓ ਕੈਰੀ ਔਨ ਜੱਟਾ 3।